ਦੀ ਜਿਹੜੀਆਂ ਤੁਸੀਂ ਇਹਨਾਂ ਨੂੰ ਪਰਮਿਸ਼ਨ ਦਿੱਤੀ, ਹਾਂ, ਜਿਹੜੇ ਪਰਮਿਸ਼ਨ ਦਿੱਤੀ ਹੋਈ ਆ, ਕੋਈ ਉਹਨਾਂ ਕੋਲੇ ਪ੍ਰੋਪਰ ਬਿਲਡਿੰਗ ਨਹੀਂ, ਕੋਈ ਉਹਨਾਂ ਕੋਲੇ ਪ੍ਰੋਪਰ ਲੈਬ ਨਹੀਂ, ਕੋਈ ਉਹਨਾਂ ਕੋਲੇ ਪ੍ਰੋਪਰ ਪ੍ਰੈਕਟੀਕਲ ਦਾ ਪ੍ਰੋਸੈਸ ਨਹੀਂ।
ਸ਼ੈਲਰ। ਪਾਰਕ ਨਹੀਂ ਹੈਗੇ।
ਅਨਟ੍ਰੇਨਡ, ਜਿਨ੍ਹਾਂ ਨੂੰ ਆਪਾਂ ਇੰਸਟ੍ਰਕਟਰ ਕਹਿ ਦਿੰਦੇ ਹਾਂ, ਕਿਉਂਕਿ ਮੈਂ ਵੀ ਆਈਟੀਆਈ ਕੀਤੀ ਆ, ਜਿਨ੍ਹਾਂ ਨੂੰ ਆਪਾਂ ਇੰਸਟ੍ਰਕਟਰ ਕਹਿ ਦਿੰਦੇ ਆ, ਉਹ ਜਿਹੜੇ ਜਿਨ੍ਹਾਂ ਨੂੰ ਗਵਰਨਮੈਂਟ ਜੌਬਾਂ ਨਹੀਂ ਮਿਲਦੀਆਂ, ਉਹਨਾਂ ਨੂੰ ਬਿਨਾਂ ਕਿਸੇ ਕੋਰਸ ਕਰਵਾਏ ਤੋਂ, ਬਿਨਾਂ ਕਿਸੇ ਤਜਰਬੇ ਤੋਂ ਉਹਨਾਂ ਨੂੰ ਰੱਖਿਆ ਜਾਂਦਾ, ਘੱਟ ਤਨਖਾਹਾਂ ਦਾ ਵੀ ਸ਼ੋਸ਼ਣ ਕੀਤਾ ਜਾਂਦਾ। ਅਸੀਂ ਤਾਂ ਕਹਿੰਦੇ ਹਾਂ, ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਜਾਣੀ ਕਿ ਆਪਣੇ ਇਕਜੁੱਟ ਹੋਵੋ, ਕਿਉਂਕਿ ਤੁਸੀਂ ਜਿਹੜੀਆਂ ਟ੍ਰੇਡਾਂ ਦੇ ਵਿੱਚ ਐਕਸਪਰਟ ਹੋ, ਜੇ ਤੁਹਾਡੇ ਕੋਲੇ ਨੌਲੇਜ ਜਾਂ ਸਕਿੱਲ ਹੈ ਤਾਂ ਤੁਸੀਂ ਆਪਣਾ ਪੂਰਾ ਪੇ ਸਕੇਲ ਲਓ, ਪਰ ਉਹਨਾਂ ਨੂੰ ਵੀ ਪੂਰਾ ਪੇ ਸਕੇਲ ਨਹੀਂ ਦਿੱਤਾ ਜਾਂਦਾ। ਅਸੀਂ ਇਹ ਲੜਾਈ ਆਉਣ ਵਾਲੇ ਸਮੇਂ ਦੇ ਵਿੱਚ ਲੰਮੇ ਪੱਧਰ ਤੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਨਾਸੀ ਦਮ ਲਿਆ ਦਾਂਗੇ।
ਇਸ ਸਮੇਂ 'ਚ ਇਹਦੇ ਖਿਲਾਫ ਕੀ ਕਾਰਵਾਈ ਕਰੋਗੇ? ਡੀਜੀਟੀ ਆਫਿਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਮੈਂ ਜਿਹੜੀਆਂ ਪ੍ਰਾਈਵੇਟ ਆਈਟੀਆਈਆਂ ਨੇ, ਜਿਨ੍ਹਾਂ ਨੂੰ ਆਪਾਂ ਕਹਾਂਗੇ ਸ਼ੈਲਰੇ ਕਵਾਂਗੇ, ਸ਼ੈਲਰ ਨੇ ਕੱਚੇ ਕੋਠੇ ਪਾ ਕੇ ਉਹ ਚੰਗੇ ਰੁਪਈਏ ਜਿਹੜੇ ਹੜੱਪੇ ਜਾਂਦੇ ਨੇ, ਉਹਨਾਂ ਆਈਟੀਆਈਆਂ ਦੇ ਚੇਅਰਮੈਨਾਂ ਨੂੰ ਤੁਸੀਂ ਕੀ ਕਹੋਗੇ? ਪਟਿਆਲੇ ਡਿਸਟ੍ਰਿਕਟ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੰਨੀ ਲੁੱਟ ਦਾ ਕੇਂਦਰ ਹੋ ਰਿਹਾ ਇਲੈਕਟ੍ਰੀਸ਼ੀਅਨ ਆਈਟੀਆਈ ਦੇ ਵਿੱਚ, ਉਹ ਮੰਨ ਲਓ ਵੀ ਜਿਹੜੇ ਬੱਚਿਆਂ ਨੂੰ ਦਾਖਲਾ ਐਸਸੀ ਕਾਸਟ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੰਜ ਪਰਸੈਂਟ ਤੇ ਦਾਖਲਾ ਨਹੀਂ ਮਿਲ ਰਿਹਾ, ਤੁਸੀਂ ਉਹਦੇ ਬਾਰੇ ਕੀ ਕਾਰਵਾਈ ਕਰੋਗੇ? ਸੁਣਿਆ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰੋਟੈਸਟ ਕਰੋਗੇ, ਧਰਨੇ ਲਾਵੋਗੇ ਜਿਹੜੇ ਪ੍ਰਾਈਵੇਟ ਆਈਟੀਆਈਆਂ ਨੇ ਇਹਨਾਂ ਦੇ ਖਿਲਾਫ, ਕੀ ਇਹ ਸੱਚ ਹੈ? ਨੇ ਜਿਹੜੇ ਪੁਰਾਣੇ ਰੀਡਰ ਨੇ ਉਹਨਾਂ ਦੀਆਂ ਸਿਫਾਰਸ਼ਾਂ, ਜੇ ਉਹਨਾਂ ਦੀ ਫੋਨ ਚਲਿਆ ਜਾਵੇ ਆਈਟੀਆਈ ਦੇ ਚੇਅਰਮੈਨ ਨੂੰ ਤਾਂ ਉਸ ਬੱਚੇ ਦੀ ਐਡਮਿਸ਼ਨ ਹੋ ਜਾਂਦੀ ਆ, ਵਰਨਾ ਉਹ ਜਿਹੜੀਆਂ ਸੱਤਰ ਸੀਟਾਂ ਦੇ ਵਿੱਚੋਂ ਪੰਜਾਹ ਸੀਟਾਂ ਦੇ ਵਿੱਚ ਜਿਹੜਾ ਦਾਖਲਾ ਫੁੱਲ ਰੁਪਈਏ ਮੰਗੇ ਜਾਂਦੇ ਨੇ, ਪਿੱਛੇ ਜਿਹੜੀਆਂ ਬਚ ਗਈਆਂ ਵੀਹ ਪੱਚੀ ਸੀਟਾਂ ਉਹਨਾਂ ਦੇ ਵਿੱਚ ਬੋਲੀ ਲੱਗਦੀ ਆ। ਮਾਸਟਰ ਜੀ, ਇਹਦੇ ਬਾਰੇ ਕੀ ਕਹੋਗੇ? ਉਹਨਾਂ ਦੇ ਵਿੱਚੋਂ ਡੇਢ ਡੇਢ ਲੱਖ ਰੁਪਇਆ ਲਿਆ ਜਾਂਦਾ।
ਜਿਹੜੀ ਟ੍ਰੇਡ ਦੀ ਫੀਸ ਆ ਜਿਹੜੀ ਸਿਰਫ ਤਿੰਨ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਬਣਦੀ ਹੈ, ਸਵਾ ਸਵਾ ਲੱਖ ਰੁਪਏ ਦੇ ਵਿੱਚ ਇਹ ਆਪਣੀਆਂ ਸੀਟਾਂ ਨੇ ਫੋਰ ਸੇਲ ਕਰ ਦਿੰਦੇ। ਡੀਜੀਟੀ ਆਫਿਸ ਵੱਲੋਂ ਜਿਹੜੀਆਂ ਤੁਹਾਨੂੰ ਹਦਾਇਤਾਂ ਹੋਈਆਂ ਨੇ ਜਾਂ ਗਵਰਨਮੈਂਟ ਦੀਆਂ ਜਿਹੜੀਆਂ ਸ਼ਰਤਾਂ ਨੇ, ਉਹਦੇ ਮੁਤਾਬਕ ਸਾਡਾ ਪੰਜ ਪਰਸੈਂਟ ਰਿਜ਼ਰਵੇਸ਼ਨ ਮਿਲਦੀ ਹੈ।
ਤੇ ਉਹ ਨਾਭਾ ਬਾਣੀ ਨਿਊਜ਼ ਦੇ ਨਾਲ ਮੁੱਦਾ ਗਾ ਐਜੂਕੇਸ਼ਨ ਦੇ ਪ੍ਰਤੀ। ਬੱਚੇ ਸਕਿੱਲ ਸਿੱਖਣ ਦੇ ਲਈ ਵੱਖ-ਵੱਖ ਅਦਾਰਿਆਂ ਦੇ ਵਿੱਚ ਜਾਂਦੇ ਨੇ, ਜਿਵੇਂ ਕਿ ਗਵਰਨਮੈਂਟ ਆਈਟੀਆਈ ਜਾਂ ਕਹਿ ਲਓ ਜਿਨ੍ਹਾਂ ਦਾ ਗਵਰਨਮੈਂਟ ਆਈਟੀਆਈ ਦੇ ਵਿੱਚ ਨੰਬਰ ਨਹੀਂ ਆਉਂਦਾ, ਉਹਨਾਂ ਦੀ ਉੱਥੇ ਮੈਰਿਟ ਲਿਸਟ ਦੇ ਵਿੱਚ ਨਾਮ ਨਹੀਂ ਆਉਂਦਾ, ਜਾਂ ਫਿਰ ਉਹ ਡੇਲੀ ਰੂਟੀਨ ਦੇ ਵਿੱਚ ਨਹੀਂ ਜਾ ਸਕਦੇ, ਉਹ ਪ੍ਰਾਈਵੇਟ ਆਈਟੀਆਈਆਂ ਵੱਲ ਜਿਹੜਾ ਰੁਖ ਕਰਦੇ। ਪ੍ਰਾਈਵੇਟ ਆਈਟੀਆਈਆਂ ਦੇ ਵਿੱਚ ਕਿਵੇਂ ਵੱਡੀ ਲੁੱਟ ਹੋ ਰਹੀ ਆ, ਕਿਵੇਂ ਪੈਸਾ ਹੜੱਪਿਆ ਜਾ ਰਿਹਾ, ਐਸਸੀ ਐਸਟੀ ਓਬੀਸੀ ਲੋਕਾਂ ਦੇ ਹੱਕ ਕਿੱਦਾਂ ਮਾਰੇ ਜਾਂਦੇ ਨੇ, ਕਿੱਦਾਂ ਪੈਸਾ ਬਣਾਇਆ ਜਾਂਦਾ, ਉਹਦੇ ਬਾਰੇ ਕਰਾਂਗੇ ਆਪਾਂ ਗੱਲਬਾਤ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਆਪਣੇ ਵਿਚਾਰ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲੁੱਟ ਦਾ ਕੇਂਦਰ ਹੈ ਜਿਹੜਾ IT, privateiti ਜਿਹੜਾ ਲੁੱਟ ਦਾ ਕੇਂਦਰ ਪੰਜਾਬ ਦੇ ਵਿੱਚ ਬਣਿਆ ਹੋਏ ਨੇ, ਉਹਨਾਂ ਦੇ ਖਿਲਾਫ ਆ ਜਿਹੜੀ ਆਵਾਜ਼ ਚੱਕੀ ਜਾ ਸਕੇ। ਮਾਸਟਰ ਜੀ, ਜਿਵੇਂ ਪੰਜਾਬ ਦੇ ਵਿੱਚ ਸਕਿੱਲ ਦਾ ਕੋਰਸ ਸਿੱਖਣ ਵਾਸਤੇ ਮੁੰਡੇ ਕੁੜੀਆਂ ਜਿਹੜੀਆਂ ਆਈਟੀਆਈਆਂ ਦੇ ਵਿੱਚ ਐਡਮਿਸ਼ਨ ਲੈਣ ਜਾਂਦੇ ਨੇ, ਗਵਰਨਮੈਂਟ ਆਈਟੀਆਈ ਦੇ ਵਿੱਚ ਪਰਸੈਂਟੇਜ ਘੱਟ ਹੋਣ ਕਾਰਨ ਕਈ ਬੱਚਿਆਂ ਦੇ ਜਿਹੜੀ ਐਡਮਿਸ਼ਨ ਨਹੀਂ ਹੁੰਦੀ, ਉਹ ਪ੍ਰਾਈਵੇਟ ਆਈਟੀਆਈ ਵੱਲ ਜਿਹੜਾ ਰੁਖ ਕਰਦੇ ਨੇ। ਉੱਥੇ ਹੀ ਪ੍ਰਾਈਵੇਟ ਆਈਟੀਆਈ ਜਿਹੜਾ ਲੁੱਟ ਦਾ ਕੇਂਦਰ ਬਣੀਆਂ ਹੋਈਆਂ ਨੇ, ਉਹ ਉਹਦੇ ਬਾਰੇ ਤੁਸੀਂ ਕੀ ਕਹੋਗੇ? ਜਿਹੜਾ ਪੰਜ ਪਰਸੈਂਟ ਪ੍ਰਾਈਵੇਟ ਆਈਟੀਆਈਆਂ ਦੇ ਵਿੱਚ ਐਸਸੀ ਕਾਸਟ ਦੇ ਬੱਚਿਆਂ ਦਾ ਕੋਟਾ ਗਾ, ਉਹਨਾਂ ਨੂੰ ਨਹੀਂ ਮਿਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ 'ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰਾ ਧੰਨਵਾਦ ਨਾਭਾ ਬਾਣੀ ਨਿਊਜ਼ ਚੈਨਲ ਦੇ ਡਾਇਰੈਕਟਰ ਸਰਦਾਰ ਗੁਰਸੇਵਕ ਸਿੰਘ ਜੀ ਕੋਟ, ਤੁਹਾਡਾ ਧੰਨਵਾਦ ਕਿ ਤੁਸੀਂ ਇੱਕ ਸੰਜੀਦਾ ਮੁੱਦਾ ਲੈ ਕੇ ਸਾਡੇ ਕੋਲ ਆਏ ਹੋ। ਤੇ ਸਕਿੱਲ ਦੇ ਵਿੱਚ ਆਈਟੀਆਈ ਦੇ ਵਿੱਚ ਜਦੋਂ ਜਾਂਦੇ ਆ ਤੇ ਆਈਟੀਆਈਆਂ, ਜਦ ਮੈਂ ਆਪਣੇ ਏਰੀਏ ਦੀ ਗੱਲ ਕਰਾਂ ਗੁਰਸੇਵਕ ਜੀ, ਆਪਣਾ ਨਾਭਾ ਪਟਿਆਲਾ ਜਿਹੜਾ ਇਹ ਐਜੂਕੇਸ਼ਨ ਦਾ ਹੱਬ ਮੰਨਿਆ ਗਿਆ, ਤੇ ਇੱਥੇ ਐਜੂਕੇਸ਼ਨ ਦਾ ਹੱਬ ਮੰਨਣ ਦੇ ਮੁਤਾਬਕ ਜਾਣੀ ਕਿ ਲੋਕ ਨੇ ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਵੀ ਇੱਥੇ ਆਉਂਦੇ ਆ, ਤੇ ਪਰ ਇੱਥੇ ਵੀ ਜਾਣੀ ਕਿ ਜਿਹੜੇ ਬੱਚੇ ਆ ਉਹ ਫਿਰ ਰੁੱਖ ਕਰਦੇ ਆ ਪ੍ਰਾਈਵੇਟ ਆਈਟੀਆਈ ਵੱਲ। ਤੇ ਪ੍ਰਾਈਵੇਟ ਆਈਟੀਆਈ ਨੇ ਜਿਹੜਾ ਉਹਨਾਂ ਦੇ ਇੱਕ ਬਹੁਤ ਵੱਡਾ ਧੰਦਾ ਚਲਾਇਆ ਹੋਇਆ, ਉਹਨਾਂ ਕੋਲੇ ਕੋਈ ਪ੍ਰੋਪਰ ਬਿਲਡਿੰਗ ਨਹੀਂ, ਉਹਨਾਂ ਕੋਲੇ ਕੋਈ ਪ੍ਰੋਪਰ ਐਜੂਕੇਸ਼ਨ ਵਾਲਾ, ਹਾਂ ਬਿਲਕੁਲ, ਉਹਨਾਂ ਕੋਲੇ ਕੋਈ ਐਜੂਕੇਟਿਡ ਸਟਾਫ ਨਹੀਂ, ਤੇ ਜਿਹੜੇ ਓਨਰ ਨੇ ਚੇਅਰਮੈਨ ਬਣ ਕੇ ਉਹ ਆਪਣੇ ਘਰਾਂ 'ਚ ਬੈਠੇ ਹੁੰਦੇ ਆ ਤੇ ਉੱਥੇ ਮੁੰਡੇ ਕੁੜੀਆਂ ਛੋਟੀ ਛੋਟੀ ਪੇ ਤੇ ਰੱਖੇ ਹੁੰਦੇ ਆ, ਤੇ ਉਹ ਐਡਮਿਸ਼ਨਾਂ, ਹਾਂ ਉਹ ਐਡਮਿਸ਼ਨਾਂ ਕਰੀ ਜਾਂਦੇ ਆ, ਧੜਾ ਧੜਾ ਐਡਮਿਸ਼ਨਾਂ ਕਰਦੇ ਕਰਦੇ ਆ ਤੇ ਕਰੋੜਾਂ ਰੁਪਏ ਦਾ ਕਾਰੋਬਾਰ ਉਹ ਇੱਕ ਸਾਲ ਦੇ ਵਿੱਚ ਕਰ ਲੈਂਦੇ ਆ।
ਸ਼ੈਲਰਾਂ ਦੇ ਵਿੱਚ ਖੁੱਲ੍ਹੀਆਂ, ਬਿਲਕੁਲ ਸਹੀ ਹੈ ਜੀ, ਪੰਜ ਸੱਤ ਹਜ਼ਾਰ ਚ
ਜਦੋਂ ਸਰਕਾਰੀ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੀ ਤਾਂ ਬੱਚਿਆਂ ਦਾ ਰੁੱਖ ਹੁੰਦਾ ਉੱਧਰਲੇ ਪਾਸੇ ਨੂੰ, ਉਹ ਬੱਚੇ ਜਾਂਦੇ ਆ ਉੱਥੇ ਪ੍ਰਾਈਵੇਟ ਵੱਲ, ਤਾਂ ਉੱਥੇ ਜਾ ਕੇ ਕਰਦੇ ਕੀ ਆ, ਇੱਕ ਜਦੋਂ ਇਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਦੋਂ ਆਈਟੀਆਈ ਦੀ ਰਜਿਸਟ੍ਰੇਸ਼ਨ ਜਾਂ ਇਹਨਾਂ ਨੂੰ ਐਥੋਰਾਈਜ਼ ਕੀਤਾ ਜਾਂਦਾ ਡੀਜੀਟੀ ਆਫਿਸ ਵੱਲੋਂ, ਜਦੋਂ ਉਹਨਾਂ ਨੂੰ ਉਹਨੂੰ ਪਰਮਿਸ਼ਨ ਮਿਲਦੀ ਹੈ ਤਾਂ ਉਹਦੇ ਵਿੱਚ ਟਰਮ ਐਂਡ ਕੰਡੀਸ਼ਨ ਲਿਖੀਆਂ ਹੁੰਦੀਆਂ ਨੇ, ਜਿਹਦੇ ਤਹਿਤ ਪੰਜ ਪਰਸੈਂਟ ਰਿਜ਼ਰਵੇਸ਼ਨ ਹੈ ਜਿਹੜੀ ਸ਼ਡਿਊਲ ਕਾਸਟਾਂ ਨੂੰ ਐਸਟੀ ਨੂੰ ਦਿੱਤੀ ਜਾਂਦੀ ਹੈ।
ਪ੍ਰਾਈਵੇਟ।
ਪਰ ਉਹ ਜਦੋਂ ਪੰਜ ਪਰਸੈਂਟ ਜਿਹੜੀ ਦਿੱਤੀ ਜਾਂਦੀ ਆ, ਉਹ ਇਹ ਆ ਕੇ ਇੱਥੇ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦੀ ਹੈ, ਉੱਥੇ ਵੀ ਉਹਦਾ ਉਹ ਵਪਾਰੀਕਰਨ ਕਰ ਦਿੰਦੇ ਆ। ਉਹ ਜਿਹੜੇ ਬੱਚੇ ਨਾਲ ਜਾ ਕੇ ਉੱਥੇ ਫਾਈਟ ਕਰਦੇ ਆ, ਉਹਨਾਂ ਨੂੰ ਲੱਲੇ ਪੋਚੇ ਲਾ ਕੇ, ਕਰ ਕਹਿਣ ਦਾ ਭਾਵ ਟਾਲ ਮਟੋਲ ਕਰਕੇ ਉਹਨਾਂ ਤੋਂ ਨਿਕਲਣ ਦੀ ਕੋਸ਼ਿਸ਼ ਕਰਦੇ ਆ। ਤੇ ਬਾਅਦ ਦੇ ਵਿੱਚ ਜਿਹੜੀਆਂ ਉਹ ਪੰਜ ਪਰਸੈਂਟ ਸੀਟਾਂ ਹੁੰਦੀਆਂ ਨੇ, ਉਹ ਸੀਟਾਂ ਇਹ ਫੋਰ ਸੇਲ, ਕਹਿਣ ਦਾ ਭਾਵ ਵੱਡੀ ਵੱਡੀ ਬੋਲੀ ਲਾ ਕੇ ਉਹ ਉਹਨਾਂ ਤੋਂ ਪੈਸਾ, ਜਿਵੇਂ ਇਲੈਕਟ੍ਰੀਸ਼ਨ ਦੀ ਗੱਲ ਕਰੀਏ ਆਪਾਂ, ਸਭ ਤੋਂ ਵਧੀਆ ਜਿਹੜਾ ਟ੍ਰੇਡ ਹੈ ਇਲੈਕਟ੍ਰੀਸ਼ਨ ਦਾ, ਬੱਚੇ ਜਾਂਦੇ ਆ ਉੱਥੇ ਕਿ ਇਲੈਕਟ੍ਰੀਸ਼ਨ ਦੀ ਪੰਜਾਬ ਦੇ ਵਿੱਚ ਜ਼ਰੂਰਤ ਵੀ ਬਹੁਤ ਜ਼ਿਆਦਾ, ਬਹੁਤ ਸਾਰੀਆਂ ਪੋਸਟਾਂ ਆਉਂਦੀਆਂ ਨੇ, ਬੱਚਿਆਂ ਦਾ ਰੁਝਾਨ ਵੀ ਹੈ ਜਿਹੜਾ ਉਹ ਇਲੈਕਟ੍ਰੀਸ਼ਨ ਵੱਲ ਹੁੰਦਾ।
ਹਾਂਜੀ ਹਾਂ,
ਉਹ ਜਦੋਂ ਇਲੈਕਟ੍ਰੀਸ਼ਨ ਦੀ ਪੋਸਟ ਵਾਸਤੇ ਉੱਥੇ ਬੱਚੇ ਜਾਂਦੇ ਆ ਤਾਂ ਉੱਥੇ ਪ੍ਰਾਈਵੇਟ ਦੇ ਵਿੱਚ ਜਾ ਕੇ ਆਪਣੀ ਮੰਗ ਰੱਖਦੇ ਆ, ਸਰਕਾਰੀ ਦੇ ਵਿੱਚ ਤਾਂ ਉਹਨਾਂ ਦਾ ਆਇਆ ਹੀ ਨਹੀਂ, ਜਾਂ ਮੈਰਿਟ ਤੋਂ ਥੱਲੇ ਰਹਿ ਗਏ, ਜਾਂ ਬਹੁਤ ਸਾਰੇ ਬੱਚੇ ਵਾਂਝੇ ਰਹਿ ਜਾਂਦੇ ਆ, ਜਾਂ ਬੱਚੇ ਫਿਰ ਉਹ ਰਿਜ਼ਰਵ ਨਹੀਂ ਕਰਦੇ ਉੱਥੇ, ਤੇ ਉਹ ਆਈਟੀਆਈ ਪ੍ਰਾਈਵੇਟ IT ਵੱਲ ਜਾਂਦੇ ਆ, ਤੇ ਉੱਥੇ ਜਾ ਕੇ ਫਿਰ ਉੱਥੇ ਬੋਲੀ ਲੱਗਦੀ ਆ। ਜੇ ਕੋਈ ਬੱਚਾ ਉੱਥੇ ਜਾ ਕੇ ਕਹਿੰਦਾ ਵੀ ਹੈ ਵੀ ਤੁਹਾਨੂੰ ਸਾਨੂੰ ਡੀਜੀਟੀ ਆਫਿਸ ਵੱਲੋਂ ਜਿਹੜੀਆਂ ਤੁਹਾਨੂੰ ਹਦਾਇਤਾਂ ਹੋਈਆਂ ਨੇ ਜਾਂ ਗੌਰਮੈਂਟ ਦੀਆਂ ਜਿਹੜੀਆਂ ਸ਼ਰਤਾਂ ਨੇ ਉਹਦੇ ਮੁਤਾਬਕ ਸਾਡਾ ਪੰਜ ਪਰਸੈਂਟ ਰਿਜ਼ਰਵੇਸ਼ਨ ਮਿਲਦੀ ਹੈ, ਜੇ ਤਾਂ ਕੋਈ ਉੱਥੇ ਔਖਾ ਭਾਰਾ ਬੱਚਾ ਹੋ ਜਾਂਦਾ ਜਾਂ ਨੌਲੇਜ ਰੱਖਦਾ ਜਾਂ ਕੋਈ ਕਿਸੇ ਆਗੂ ਦਾ ਜਿਹਨੂੰ ਨੌਲੇਜ ਹੋਵੇ ਉਹ ਚਲਾ ਜਾਂਦਾ, ਤਾਂ ਫੇਰ ਵੀ ਉਹ ਇਲੈਕਟ੍ਰੀਸ਼ਨ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਦੇਣ ਦੀ ਬਜਾਏ ਛੋਟਾ ਮੋਟਾ ਟ੍ਰੇਡ ਦੇ ਵਿੱਚ ਕਹਿ ਦਿੰਦੇ ਆ ਵੀ ਇੱਥੇ ਪੈਸੇ ਭਰ ਦੇ। ਸੋ ਕਹਿਣ ਦਾ ਭਾਵ ਜਿਹੜੀ ਕੋਰਸ ਜਾਂ ਜਿਹੜੀ ਟ੍ਰੇਡ ਦੀ ਫੀਸ ਆ ਜਿਹੜੀ ਸਿਰਫ ਤਿੰਨ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਬਣਦੀ ਹੈ, ਸਵਾ ਸਵਾ ਲੱਖ ਰੁਪਏ ਦੇ ਵਿੱਚ ਇਹ ਆਪਣੀਆਂ ਸੀਟਾਂ ਨੇ ਫੋਰ ਸੇਲ ਕਰ ਦਿੰਦੇ।
ਇਸ ਸਮੇਂ 'ਚ ਇਹਦੇ ਖਿਲਾਫ ਕੀ ਕਾਰਵਾਈ ਕਰੋਗੇ? ਡੀਜੀਟੀ ਆਫਿਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਮੈਂ ਜਿਹੜੀਆਂ ਪ੍ਰਾਈਵੇਟ ਆਈਟੀਆਈਆਂ ਨੇ, ਜਿਨ੍ਹਾਂ ਨੂੰ ਆਪਾਂ ਕਹਾਂਗੇ ਸ਼ੈਲਰੇ ਕਵਾਂਗੇ, ਸ਼ੈਲਰ ਨੇ ਕੱਚੇ ਕੋਠੇ ਪਾ ਕੇ ਉਹ ਚੰਗੇ ਰੁਪਈਏ ਜਿਹੜੇ ਹੜੱਪੇ ਜਾਂਦੇ ਨੇ, ਉਹਨਾਂ ਆਈਟੀਆਈਆਂ ਦੇ ਚੇਅਰਮੈਨਾਂ ਨੂੰ ਤੁਸੀਂ ਕੀ ਕਹੋਗੇ? ਪਟਿਆਲੇ ਡਿਸਟ੍ਰਿਕਟ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੰਨੀ ਲੁੱਟ ਦਾ ਕੇਂਦਰ ਹੋ ਰਿਹਾ ਇਲੈਕਟ੍ਰੀਸ਼ੀਅਨ ਆਈਟੀਆਈ ਦੇ ਵਿੱਚ, ਉਹ ਮੰਨ ਲਓ ਵੀ ਜਿਹੜੇ ਬੱਚਿਆਂ ਨੂੰ ਦਾਖਲਾ ਐਸਸੀ ਕਾਸਟ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪੰਜ ਪਰਸੈਂਟ ਤੇ ਦਾਖਲਾ ਨਹੀਂ ਮਿਲ ਰਿਹਾ, ਤੁਸੀਂ ਉਹਦੇ ਬਾਰੇ ਕੀ ਕਾਰਵਾਈ ਕਰੋਗੇ? ਸੁਣਿਆ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰੋਟੈਸਟ ਕਰੋਗੇ, ਧਰਨੇ ਲਾਵੋਗੇ ਜਿਹੜੇ ਪ੍ਰਾਈਵੇਟ ਆਈਟੀਆਈਆਂ ਨੇ ਇਹਨਾਂ ਦੇ ਖਿਲਾਫ, ਕੀ ਇਹ ਸੱਚ ਹੈ?
ਲਵਲੀ ਵਰਗੀ ਪ੍ਰੋਫੈਸ਼ਨਲ ਯੂਨੀਵਰਸਿਟੀਆਂ ਨੇ ਇਹਨਾਂ ਨੇ ਟ੍ਰੈਂਡ ਚਲਾਇਆ, ਬਹੁਤ ਵੱਡੇ ਪੱਧਰ ਤੇ ਘਪਲਾ ਹੋ ਰਿਹਾ ਪੰਜਾਬ ਦੇ ਵਿੱਚ। ਬਹੁਤ ਸਾਰੀਆਂ ਡਿਗਰੀਆਂ ਲੋਕ ਘਰੇ ਬਹਿ ਕੇ ਆਪਣੀਆਂ ਪੂਰਾ ਟ੍ਰੇਡ ਪੂਰਾ ਕੋਰਸ ਕਰ ਲੈਂਦੇ ਆ। ਇਹ ਆਈਟੀਆਈ ਵਾਲੇ ਐਡਮਿਸ਼ਨ ਤਾਂ ਕਰ ਲੈਂਦੇ ਆ ਕਾਗਜ਼ਾਂ 'ਚ, ਬੱਚਾ ਆਵੇ ਚਾਹੇ ਨਾ ਆਵੇ, ਉਹਨਾਂ ਨੂੰ ਫੁੱਲ ਨੰਬਰਾਂ ਦੇ ਉੱਤੇ ਪਾਸ ਕਰਕੇ, ਬਿਲਕੁਲ ਉਹਨਾਂ ਨੂੰ ਪੈਸੇ ਦਾ ਮਤਲਬ ਫੁੱਲ ਨੰਬਰਾਂ ਦੇ ਉੱਤੇ ਪੈਸਾ ਲਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਡਿਗਰੀਆਂ ਜਿਹੜੀਆਂ ਨੇ ਪ੍ਰੋਵਾਈਡ ਕਰਵਾ ਦਿੱਤੀਆਂ ਜਾਂਦੀਆਂ ਨੇ।
ਉਹਨਾਂ ਨੂੰ ਪੈਸੇ ਤੱਕ ਮਤਲਬ
ਫਿਰ ਪੰਗਾ ਪੈ ਜਾਂਦਾ ਜਦੋਂ ਬੰਦਾ ਬੱਚਾ ਜੌਬ ਤੇ ਜਾਂਦਾ, ਉੱਥੇ ਜਿਹੜੇ ਬੱਚੇ ਨੇ ਤਾਂ ਮਿਹਨਤ ਕੀਤੀ ਹੁੰਦੀ ਆ, ਉਹ ਤਾਂ ਮਿਹਨਤ ਕਰਕੇ ਨਿਕਲ ਕੇ ਆਉਂਦਾ, ਉਹਦੀ ਓਨੀ ਮੈਰਿਟ ਨਹੀਂ ਹੁੰਦੀ, ਤੇ ਜਿਹੜੇ ਪ੍ਰਾਈਵੇਟ ਦੇ ਵਿੱਚੋਂ ਨਿਕਲ ਕੇ ਆਉਂਦਾ ਉਹਨਾਂ ਕੋਲੇ ਨੰਬਰ ਫੁੱਲ ਹੁੰਦੇ ਆ ਤੇ ਉੱਥੇ ਵੀ ਉਹ ਜਾ ਕੇ ਰਿਜ਼ਰਵ ਕਰ ਜਾਂਦੇ ਆ। ਸੋ ਕਹਿਣ ਦਾ ਭਾਵ ਇੱਥੇ ਇਕੱਲਾ ਸਿੱਖਿਆ ਦਾ ਜਿਹੜਾ ਵਪਾਰੀਕਰਨ ਨਹੀਂ, ਇੱਥੇ ਜਿਹੜੀਆਂ ਪੋਸਟਾਂ ਨੇ ਉਹਨਾਂ ਦਾ ਵਪਾਰੀਕਰਨ, ਇਹ ਬਹੁਤ ਵੱਡਾ ਇੱਕ ਘਪਲਾ ਹੋ ਰਿਹਾ, ਬਹੁਤ ਵੱਡਾ ਇੱਕ ਗੁੰਡਾ ਰਾਜ ਕਹਿ ਸਕਦੇ ਹਾਂ ਆਪਾਂ, ਸਿੱਖਿਆ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ।
ਮਾਸਟਰ ਜੀ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜਿਹੜੇ ਪ੍ਰਾਈਵੇਟ ਅਦਾਰੇ ਨੇਗੇ, ਗਵਰਨਮੈਂਟ IT ਤੋਂ ਇਲਾਵਾ ਪ੍ਰਾਈਵੇਟ ਆਈਟੀਆਈ ਨੇ, ਕਈ ਇਹੋ ਜਿਹੇ ਇੰਸਟ੍ਰਕਟਰ ਨੇ ਜਿਹਨਾਂ ਨੂੰ ਆਪਾਂ ਟੀਚਰ ਕਹਿੰਦੇ ਆ, ਸਕੂਲਾਂ ਦੇ ਵਿੱਚ ਆਈਟੀਆਈਆਂ ਦੇ ਵਿੱਚ ਉਹਨਾਂ ਨੂੰ ਇੰਸਟ੍ਰਕਟਰ ਕਿਹਾ ਜਾਂਦਾ, ਉਹ ਇੰਸਟ੍ਰਕਟਰ ਗਵਰਨਮੈਂਟ ਜੌਬ ਕਰਨ ਦੇ ਨਾਲ ਨਾਲ ਆਪਣੀ ਵਾਈਫ ਦੇ ਨਾਮ ਤੇ ਜਾਂ ਕਿਸੇ ਹੋਰ ਦੇ ਨਾਮ ਤੇ ਪ੍ਰਾਈਵੇਟ ਆਈਟੀਆਈ ਦਾ ਲਾਇਸੈਂਸ ਲੈ ਕੇ ਉਹ ਕੁਝ ਕੁ ਬੱਚਿਆਂ ਨੂੰ ਮੋਟੀਵੇਸ਼ਨਲ ਇਸ ਤਰੀਕੇ ਨਾਲ ਕਰਦੇ ਨੇ, ਆਪਣੀ ਪ੍ਰਾਈਵੇਟ ਆਈਟੀਆਈ ਦੇ ਵਿੱਚ ਸ਼ਿਫਟ ਕਰਾਉਂਦੇ ਨੇ, ਜਾਂ ਕੁਝ govttit ਦੇ ਵਿੱਚ ਜਿਹੜੇ ਇੰਸਟ੍ਰਕਟਰ ਲੱਗੇ ਹੋਏ ਨੇ ਉਹ ਕੀ ਕਰਦੇ ਨੇ, ਉਹਨਾਂ ਨੂੰ ਆਪਣਾ ਫੁਸਲਾ ਕੇ ਕਿਵੇਂ ਵੀ ਆਪਾਂ ਕਹਿ ਦਈਏ ਉਹਨਾਂ ਨੂੰ ਗੁੰਮਰਾਹ ਕਰਕੇ ਕੁਝ ਕੁ ਪ੍ਰਾਈਵੇਟ ਆਈਟੀਆਈਆਂ ਤੋਂ ਆਪਦੇ ਥੋੜੇ ਬਹੁਤ ਪੈਸੇ ਲੈਂਦੇ ਨੇ ਤੇ ਉਹਨਾਂ ਨੂੰ ਬੱਚਿਆਂ ਨੂੰ ਉੱਧਰ ਜਾ ਕੇ ਉਹ ਐਡਮਿਸ਼ਨ ਕਰਵਾਉਂਦੇ ਨੇ। ਪਰ ਪੰਜ ਪਰਸੈਂਟ ਕੋਟਾ ਜਿਹੜਾ ਐਸਸੀ ਬੱਚਿਆਂ ਦਾ ਦਬਿਆ ਰਹਿ ਗਿਆ ਲੰਮੇ ਸਮੇਂ ਤੋਂ, ਇਹਦੇ ਉੱਤੇ ਜਿਹੜਾ ਬੱਚੇ ਜਿਹੜਾ ਜੱਦੋ-ਜਹਿਦ ਕਰ ਰਹੇ ਨੇ, ਪਰ ਪ੍ਰਾਈਵੇਟ ਆਈਟੀਆਈਆਂ ਨੇ ਜਿਹੜੀਆਂ ਉਹਨਾਂ ਨੂੰ ਦਾਖਲੇ ਨਹੀਂ ਦੇ ਰਹੇ। ਤੁਸੀਂ ਆਉਣ ਵਾਲੇ
ਬਿਲਕੁਲ ਗੁਰਸੇਵਕ ਜੀ, ਤੁਸੀਂ ਜਿਹੜੀ ਗੱਲ ਕਹੀ ਆ ਉਹ ਬਿਲਕੁਲ ਸੱਚ ਹੈ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਬੱਚਿਆਂ ਨੇ ਪਹੁੰਚ ਕੀਤੀ ਹੈ ਕਿ ਸਾਡੇ ਨਾਲ ਇਸ ਤਰ੍ਹਾਂ ਧੱਕਾ ਹੋ ਰਿਹਾ, ਸਾਨੂੰ ਜਾਣੀ ਕਿ ਜਿਹੜੀਆਂ ਸੀਟਾਂ ਨੇ ਇਸ ਤਰ੍ਹਾਂ ਸੇਲ ਕੀਤੀਆਂ ਜਾ ਰਹੀਆਂ ਨੇ, ਸਾਡੇ ਤੋਂ ਵੱਡੇ ਵੱਡੇ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ। ਇਹ ਵੀ ਸੱਚ ਹੈ ਕਿ ਜਿਹੜੇ ਪਹੁੰਚ ਵਾਲੇ ਲੋਕ ਆ ਜਾਂ ਪੈਸੇ ਵਾਲੇ ਲੋਕ ਆ, ਉਹ ਨਾ ਮਾਤਰ ਉੱਥੇ ਆਪਣੀ ਰਿਸ਼ਵਤ ਦੇ ਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਰਜਿਸਟ੍ਰੇਸ਼ਨ ਲੈ ਲੈਂਦੇ ਆਪਣੀ ਫੈਮਿਲੀ ਦੇ ਨਾਂ ਤੇ, ਭਾਵੇਂ ਉਹ ਕਿਸੇ ਪੋਸਟ ਤੇ ਹੋਵੇ ਤੇ ਚਾਹੇ ਕੋਈ ਵੱਡਾ ਵਪਾਰੀ ਹੋਵੇ।
ਇੱਥੇ ਮੈਂ ਤੁਹਾਡੀ ਗੱਲ ਰੋਕੂੰਗਾ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਸਿਫਾਰਿਸ਼ ਕਰਕੇ ਕੁਝ ਲੋਕ ਤਾਂ ਅਜਿਹੇ ਨੇ ਜਿਹੜੇ ਸਾਬਕਾ ਵਿਧਾਇਕ ਨੇ, ਆਪਾਂ ਤੁਸੀਂ ਆਪ ਹੀ ਜਾਣੀ ਜਾਣ ਉਹਨਾਂ ਦਾ ਨਾਮ ਵੀ ਕਰਾਂਗੇ। ਸੋ ਕੁਝ ਕੁ ਸਾਬਕਾ ਵਿਧਾਇਕ ਨੇ ਜਿਨ੍ਹਾਂ ਚਾਹੇ ਉਹ ਆਪੋਜੀਟ ਅਜਿਹੀਆਂ ਪਾਰਟੀਆਂ ਨੇ, ਜਿਹੜੇ ਪੁਰਾਣੇ ਲੀਡਰ ਨੇ, ਉਹਨਾਂ ਦੇ ਸਿਫਾਰਸ਼ਾਂ ਜੇ ਉਹਨਾਂ ਦੀ ਫੋਨ ਚਲਿਆ ਜਾਵੇ ਆਈਟੀਆਈ ਦੇ ਚੇਅਰਮੈਨ ਨੂੰ ਤਾਂ ਉਸ ਬੱਚੇ ਦੀ ਐਡਮਿਸ਼ਨ ਹੋ ਜਾਂਦੀ ਆ, ਵਰਨਾ ਉਹ ਜਿਹੜੀਆਂ ਸੱਤਰ ਸੀਟਾਂ ਦੇ ਵਿੱਚੋਂ ਪੰਜਾਹ ਸੀਟਾਂ ਦੇ ਵਿੱਚ ਜਿਹੜਾ ਦਾਖਲਾ ਫੁੱਲ ਰੁਪਈਏ ਮੰਗੇ ਜਾਂਦੇ ਨੇ, ਪਿੱਛੇ ਜਿਹੜੀਆਂ ਬਚ ਗਈਆਂ ਵੀਹ ਪੱਚੀ ਸੀਟਾਂ ਉਹਨਾਂ ਦੇ ਵਿੱਚ ਬੋਲੀ ਲੱਗਦੀ ਆ। ਮਾਸਟਰ ਜੀ, ਇਹਦੇ ਬਾਰੇ ਕੀ ਕਹੋਗੇ? ਉਹਨਾਂ ਦੇ ਵਿੱਚੋਂ ਡੇਢ ਡੇਢ ਲੱਖ ਰੁਪਇਆ ਲਿਆ ਜਾਂਦਾ।
ਸ਼ਬਦਾਂ ਦੇ ਵਿੱਚੋਂ ਦਰਦ ਝਲਕ ਰਿਹਾ ਔਰ ਇਹ ਦਰਦ ਹੈ ਜਿਹੜਾ ਜਿਹੜੇ ਬੱਚੇ ਹੰਢਾ ਰਹੇ ਆ, ਉਹਨਾਂ ਦੀ ਕੰਡੀਸ਼ਨ ਜਾ ਕੇ ਦੇਖੋ, ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਨੇ ਉਹ ਬੱਚੇ। ਸਾਡੇ ਤੱਕ ਪਹੁੰਚ ਵੀ ਕਰ ਰਹੇ ਨੇ। ਔਰ ਅਸੀਂ ਇਹ ਮੈਂ ਪਟਿਆਲੇ ਜ਼ਿਲ੍ਹੇ ਦੀ ਤਾਂ ਹੱਬ ਗੱਲ ਕੀਤੀ ਸੀ ਕਿਉਂਕਿ ਇਹ ਐਜੂਕੇਸ਼ਨ ਹੱਬ ਹੈ, ਚੰਡੀਗੜ੍ਹ ਦੇ ਨੇੜੇ ਆ। ਵੈਸੇ ਸਾਰੇ ਹੀ ਪੰਜਾਬ ਦੇ ਵਿੱਚ ਸਾਰਾ ਹਾਂ ਟੋਟਲ ਟੋਟਲ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦੇ ਘਪਲੇ ਹੋ ਰਹੇ ਨੇ ਤੇ ਵੱਡੇ ਪੱਧਰ ਤੇ ਬੱਚਿਆਂ ਦੇ ਬੱਚਿਆਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ, ਆਰਥਿਕ ਪੱਖ ਆਰਥਿਕ ਪੱਖ ਦਾ ਵੀ ਸ਼ੋਸ਼ਣ ਹੋ ਰਿਹਾ।
ਪੰਜਾਬ ਦੇ ਵਿੱਚੋਂ ਮਸ਼ਹੂਰ ਤੇ ਡਿਸਟ੍ਰਿਕਟ ਆ ਜਿਹੜਾ ਆਪਣਾ ਸ਼ਾਹੀ ਸ਼ਹਿਰ,
ਤੇ ਜਿਹੜੀ ਇਹ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਨੂੰ ਉੱਥੇ ਹੀ ਆ ਰਿਹਾ ਸੀਗਾ ਕਿ ਜਿਹੜੀਆਂ ਸਰਕਾਰਾਂ ਨੇ ਜੇ ਲੋਕ ਬਦਲਾਅ ਲੈ ਕੇ ਆਏ ਸੀ ਨਾ, ਲੋਕ ਕਹਿੰਦੇ ਸੀ ਵੀ ਬਦਲਾਅ ਲੈ ਕੇ ਆਏ ਸ਼ਾਇਦ ਰਿਸ਼ਵਤਖੋਰੀ ਘੱਟ ਜੂਗੀ ਜਾਂ ਸਿਫਾਰਸ਼ਾਂ ਘੱਟ ਜਾਣਗੀਆਂ। ਪਹਿਲਾਂ ਨਾਲੋਂ ਰਿਸ਼ਵਤ ਜਿਹੜੀ ਆ ਉਹ ਵਧੀ ਹੈ, ਘਪਲੇਬਾਜ਼ੀ ਵਧੀ ਹੈ, ਘਟਣ ਦੀ ਬਜਾਏ ਵਧੀ ਹੈ ਔਰ ਵੱਡੇ ਲੈਵਲ ਤੇ ਜਾਣੀ ਕਿ ਵੀ ਘਪਲੇ ਚੱਲ ਰਹੇ। ਕੀ ਸਰਕਾਰਾਂ ਨੂੰ ਪਤਾ ਨਹੀਂਗਾ? R T E right to education ਜਿਹੜਾ ਐਕਟ ਜਾਣੀ ਕਿ ਅਸੀਂ ਪਾਸ ਕਰਵਾਇਆ, ਮਾਨ ਸਾਹਿਬ ਦੀ ਕੈਬਨਿਟ ਨੇ ਵੀ ਕਹਿਤਾ ਕਿ ਬੱਚਿਆਂ ਨੂੰ ਦਾਖਲੇ ਦਿਓ, ਪਰ ਪ੍ਰਾਈਵੇਟ ਸਕੂਲਾਂ ਨੇ ਉਹਨਾਂ ਦੀ ਸਾਰੀਆਂ ਗੱਲਾਂ ਨੂੰ ਇਗਨੋਰ ਕਰਤਾ। ਇਹ ਸਾਰੀ ਮਿਲੀ ਭੁਗਤ ਹੈ। ਉਹਨਾਂ ਦੀ ਪਹੁੰਚ ਇੰਨੀ ਹੈ, ਪ੍ਰਾਈਵੇਟ ਅਦਾਰਿਆਂ ਦੀ ਪਹੁੰਚ ਇੰਨੀ ਹੈ, ਪੈਸਾ ਇੰਨਾ ਕਿ ਉਹ ਪੈਸੇ ਨਾਲ ਸਾਰੀ ਗੱਲਾਂ ਦੱਬ ਦਿੰਦੇ ਆ ਤੇ ਖਾਸ ਕਰਕੇ ਐਸਸੀ ਬੱਚਿਆਂ ਦੇ ਜਿਹੜੇ ਰਾਈਟ ਬਣਦੇ ਆ ਉਹਨਾਂ ਨੂੰ ਪੈਸੇ ਨਾਲ ਦਬਾਇਆ ਜਾਂਦਾ। ਇਹ ਜਿਹੜੇ ਪੋਲੀਟੀਕਲ ਲੀਡਰ ਆ ਜਾਂ ਜਿਹੜੇ ਪਹੁੰਚ ਰੱਖਣ ਵਾਲੇ ਲੋਕ ਹੁੰਦੇ ਆ, ਇਹ ਪੈਸੇ ਦੇ ਸਿਰ ਤੇ, ਆਪਣੀ ਪਾਵਰ ਦੇ ਸਿਰ ਤੇ ਸਾਡੇ ਲੋਕਾਂ ਦਾ ਘਾਣ ਕਰਦੇ ਆ ਤੇ ਕਰਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਜਲਦੀ, ਪਹਿਲਾਂ ਵੀ ਰਾਈਟ ਟੂ ਐਜੂਕੇਸ਼ਨ ਦਾ ਵੀ ਅਸੀਂ ਲੜਾਈ ਲੜੀ ਸੀ, ਜੀ ਡੀਜੀਟੀ ਆਫਿਸ ਦੇ ਵਿੱਚ ਅਸੀਂ ਪਹੁੰਚ ਕਰਕੇ ਅਸੀਂ ਆਪਣੀ ਲਿਸਟ ਬਣਾ ਰਹੇ ਹਾਂ, ਜਿੰਨੀਆਂ ਪੰਜਾਬ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਹੈਗੀਆਂ ਨੇ, ਆਈਟੀਆਈ ਹੈਗੀਆਂ ਨੇ, ਖਾਸ ਕਰਕੇ ਕਿਉਂਕਿ ਨਾਭਾ ਮੇਰਾ ਲੋਕਲ ਏਰੀਆ, ਮੈਂ ਤਾਂ ਕਰਕੇ ਨਾਭੇ ਨੂੰ ਨਾਭੇ ਨੂੰ ਪਹਿਲ ਦੇ ਆਧਾਰ ਤੇ ਲਊਂਗਾ।
ਖਾਸ ਕਰਕੇ ਨਾਭੇ ਦੇ ਏਰੀਏ ਦੇ ਵਿੱਚ ਜਿਹੜੇ ਹਾਂ ਨਾਭਾ ਪਟਿਆਲਾ ਤੇ ਏਰੀਏ
ਪਟਿਆਲਾ ਜ਼ਿਲ੍ਹਾ ਮੇਰਾ ਲੋਕਲ ਜ਼ਿਲ੍ਹਾ ਹੈ ਸਾਰਾ।
ਸਮਾਣਾ ਏਰੀਆ ਹੋ ਗਿਆ, ਜਿਵੇਂ
ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਆਈਟੀਆਈ ਨੇ, ਇਹਨਾਂ ਦੇ ਬਾਰੇ ਜੋ ਸਾਡੇ ਕੋਲ ਰਿਪੋਰਟਾਂ ਆਈਆਂ ਨੇ ਜਾਂ ਅਸੀਂ ਹੋਰ ਵੀ ਡਾਟਾ ਕਲੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਉੱਥੇ ਦੇ ਚੇਅਰਮੈਨ ਨੇ ਉਹਨਾਂ ਨਾਲ ਅਸੀਂ ਰਾਬਤਾ ਕਰਾਂਗੇ ਔਰ ਰਾਬਤਾ ਕਰਨ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਅਧਿਕਾਰ ਤੋਂ ਵਾਂਝਾ ਕਰ ਦਿੱਤਾ ਗਿਆ, ਅਸੀਂ ਉੱਥੇ ਪ੍ਰੋਟੈਸਟ ਕਰਾਂਗੇ ਆਪਣੇ ਝੰਡੇ ਡੰਡੇ ਨਾਲ, ਕਿਉਂਕਿ ਸਰਕਾਰਾਂ ਤੇ ਜਿਹੜੇ ਪ੍ਰਾਈਵੇਟ ਅਦਾਰੇ ਆ ਜਿਹੜੇ ਲੁੱਟ ਖਸੁੱਟ ਕਰਦੇ ਆ, ਝੰਡੇ ਤੇ ਡੰਡੇ ਤੇ ਲੱਗ ਚੁੱਕੇ ਆ। ਬਿਨਾਂ ਝੰਡੇ ਡੰਡੇ ਦੇ ਕਿਸੇ ਨੂੰ ਅੱਜ ਰਾਈਟ ਨਹੀਂ ਮਿਲਦਾ। ਔਰ ਮੈਂ ਬੱਚਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਵੀ ਬੱਚਿਆਂ ਨਾਲ ਇਸ ਤਰ੍ਹਾਂ ਦਾ ਕੋਈ ਧੱਕਾ ਹੋਇਆ ਉਹ ਵੱਧ ਤੋਂ ਵੱਧ ਸਾਨੂੰ ਸੰਪਰਕ ਕਰਨ ਤੇ ਜਿਹੜੇ ਬੱਚੇ ਕਿਸੇ ਵੀ ਟ੍ਰੇਡ ਦੇ ਵਿੱਚ ਪਹਿਲਾਂ ਉੱਥੇ ਐਡਮਿਸ਼ਨ ਲੈ ਚੁੱਕੇ ਆ ਜਾਂ ਕਿਸੇ ਤਰ੍ਹਾਂ ਉਹ ਆਪਣੇ ਵਾਂਝੇ ਰਹੇ, ਉਹਨਾਂ ਸਾਰੇ ਬੱਚਿਆਂ ਨੂੰ ਅਸੀਂ ਕਲੈਕਟ ਕਰਕੇ, ਇਕੱਠੇ ਕਰਕੇ, ਸਾਰਿਆਂ ਨੂੰ ਇਕਜੁੱਟ ਕਰਕੇ, ਇੱਕ ਪਾਵਰ ਕਰਕੇ ਝੰਡੇ ਦੇ ਡੰਡੇ ਹੇਠ ਇਹਨਾਂ ਦੇ ਸਾਰੀਆਂ ਆਈਟੀਆਈ ਦੇ ਸਾਹਮਣੇ ਧਰਨਾ ਦੇਵਾਂਗੇ ਔਰ ਸਰਕਾਰ ਨੂੰ ਦਿਖਾਵਾਂਗੇ ਵੀ ਆਹ ਬਿਲਡਿੰਗਾਂ ਦੇਖ ਲਓ, ਇਹ ਆਈਟੀਆਈ ਦੀ ਜਿਹੜੀਆਂ ਤੁਸੀਂ ਇਹਨਾਂ ਨੂੰ ਪਰਮਿਸ਼ਨ ਦਿੱਤੀ, ਹਾਂ ਜਿਹੜੇ ਪਰਮਿਸ਼ਨ ਦਿੱਤੀ ਹੋਈ ਆ, ਕੋਈ ਉਹਨਾਂ ਕੋਲੇ ਪ੍ਰੋਪਰ ਬਿਲਡਿੰਗ ਨਹੀਂ, ਕੋਈ ਉਹਨਾਂ ਕੋਲੇ ਪ੍ਰੋਪਰ ਲੈਬ ਨਹੀਂ, ਕੋਈ ਉਹਨਾਂ ਕੋਲੇ ਪ੍ਰੋਪਰ ਪ੍ਰੈਕਟੀਕਲ ਦਾ ਪ੍ਰੋਸੈਸ ਨਹੀਂ।
ਸ਼ੈਲਰ ਪਾਰਕ ਨਹੀਂ ਹੈਗੇ।
ਅਨਟ੍ਰੇਨਡ ਜਿਨ੍ਹਾਂ ਨੂੰ ਆਪਾਂ ਇੰਸਟ੍ਰਕਟਰ ਕਹਿ ਦਿੰਦੇ ਹਾਂ, ਕਿਉਂਕਿ ਮੈਂ ਵੀ ਆਈਟੀਆਈ ਕੀਤੀ ਹੈ, ਜਿਨ੍ਹਾਂ ਨੂੰ ਆਪਾਂ ਇੰਸਟ੍ਰਕਟਰ ਕਹਿ ਦਿੰਦੇ ਆ, ਉਹ ਜਿਹੜੇ ਜਿਨ੍ਹਾਂ ਨੂੰ ਗਵਰਨਮੈਂਟ ਜੌਬਾਂ ਨਹੀਂ ਮਿਲਦੀਆਂ, ਉਹਨਾਂ ਨੂੰ ਬਿਨਾਂ ਕਿਸੇ ਕੋਰਸ ਕਰਵਾਏ ਤੋਂ, ਬਿਨਾਂ ਕਿਸੇ ਤਜਰਬੇ ਤੋਂ ਉਹਨਾਂ ਨੂੰ ਰੱਖਿਆ ਜਾਂਦਾ ਘੱਟ ਤਨਖਾਹਾਂ ਤੇ, ਉਹਨਾਂ ਦਾ ਵੀ ਸ਼ੋਸ਼ਣ ਕੀਤਾ ਜਾਂਦਾ। ਅਸੀਂ ਤਾਂ ਕਹਿੰਦੇ ਹਾਂ, ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਜਾਣੀ ਕਿ ਆਪਣੇ ਇਕਜੁੱਟ ਹੋਵੋ, ਕਿਉਂਕਿ ਤੁਸੀਂ ਜਿਹੜੀਆਂ ਟ੍ਰੇਡਾਂ ਦੇ ਵਿੱਚ ਐਕਸਪਰਟ ਹੋ, ਜੇ ਤੁਹਾਡੇ ਕੋਲੇ ਨੌਲੇਜ ਜਾਂ ਸਕਿੱਲ ਹੈ ਤਾਂ ਤੁਸੀਂ ਆਪਣਾ ਪੂਰਾ ਪੇ ਸਕੇਲ ਲਓ, ਪਰ ਉਹਨਾਂ ਨੂੰ ਵੀ ਪੂਰਾ ਪੇ ਸਕੇਲ ਨਹੀਂ ਦਿੱਤਾ ਜਾਂਦਾ। ਅਸੀਂ ਇਹ ਲੜਾਈ ਆਉਣ ਵਾਲੇ ਸਮੇਂ ਦੇ ਵਿੱਚ ਲੰਮੇ ਪੱਧਰ ਤੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਨਾਸੀ ਦਮ ਲਿਆ ਦਾਂਗੇ। ਜਿੰਨਾ ਵੀ ਇਹ ਪ੍ਰਾਈਵੇਟ ਐਜੂਕੇਸ਼ਨ ਦਾ ਜਿਹੜਾ ਵਪਾਰੀਕਰਨ ਹੋ ਰਿਹਾ, ਖਾਸ ਕਰਕੇ ਆਈਟੀਆਈ ਸੈਕਟਰ ਦੇ ਵਿੱਚ ਇਲੈਕਟ੍ਰੀਸ਼ੀਅਨ ਵਰਗੀਆਂ ਟ੍ਰੇਡਾਂ ਦੇ ਵਿੱਚ ਜਿੱਥੋਂ ਸਾਡੇ ਬੱਚਿਆਂ ਨੂੰ ਵਾਂਝੇ ਕੀਤਾ ਜਾਂਦਾ, ਉੱਥੇ ਦੀ ਲੜਾਈ ਅਸੀਂ ਬਹੁਤ ਵੱਡੇ ਪੱਧਰ ਤੇ ਲੜਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ। ਔਰ ਗੁਰਸੇਵਕ ਜੀ ਧਿਆਨ ਰੱਖਿਓ, ਐਸਸੀਬੀਸੀ ਇੱਕ ਸੰਯੁਕਤ ਦਲਿਤ ਮੋਰਚਾ ਬਣਿਆ ਹੁਣ, ਜਿਹਦੇ ਵਿੱਚ ਐਸਸੀ ਬੀਸੀ ਜਥੇਬੰਦੀਆਂ ਸਾਰੀਆਂ ਇਕਜੁੱਟ ਨੇ ਔਰ ਉਸ ਦੀ ਕੋਰ ਕਮੇਟੀ ਦਾ ਮੈਂ ਮੈਂਬਰ ਵੀ ਹਾਂ।
ਅੱਛਾ ਜੀ।
ਐਸ ਜਿਹੜਾ ਦਲਿਤ ਮੋਰਚਾ, ਸੰਯੁਕਤ ਦਲਿਤ ਮੋਰਚਾ, ਜਿਵੇਂ ਕਿਸਾਨ ਜਥੇਬੰਦੀਆਂ ਦਾ ਬਣਿਆ ਨਾ, ਇਸ ਤਰ੍ਹਾਂ ਸੰਯੁਕਤ ਦਲਿਤ ਮੋਰਚਾ ਬਣ ਚੁੱਕਿਆ। ਉਸ ਦਲਿਤ ਦੇ ਵਿੱਚ ਇਕੱਲਾ ਇਹ ਐਸਸੀ ਬੀਸੀ ਨਹੀਂ, ਜਿਹੜੇ ਜਨਰਲ ਕੈਟਾਗਰੀ ਦੇ ਲੋਕ ਆ, ਜਿਨ੍ਹਾਂ ਦਾ ਆਰਥਿਕ ਡਾਊਨ ਹੈ, ਜਿਨ੍ਹਾਂ ਦਾ ਹੈਂਡ ਟੂ ਮਾਊਥ ਹੈ, ਡੇਲੀ ਕਰਕੇ ਖਾਣ ਵਾਲੇ ਆ, ਉਹਨਾਂ ਲੋਕਾਂ ਦਾ ਵੀ ਸਾਥ ਸਾਡੇ ਨਾਲ ਹੈ ਔਰ ਅਸੀਂ ਇਹ ਲੜਾਈ ਨੂੰ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਵੀਹ ਤਰੀਕ ਨੂੰ ਸਾਡਾ ਫਰੀਦਕੋਟ ਧਰਨਾ ਔਰ ਇਸ ਵਿਸ਼ੇ ਤੇ ਸਪੈਸ਼ਲ ਉਸ ਦਿਨ ਮੇਰਾ ਲੈਕਚਰ ਵੀ ਹੋਊਗਾ ਉਸ ਧਰਨੇ ਦੇ ਵਿੱਚ। ਤੇ ਮੈਂ ਬੱਚਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਪੇਸ਼ੈਂਸ ਰੱਖੋ, ਜਿੱਥੇ ਜਿੱਥੇ ਤੁਸੀਂ ਗਏ ਹੋ ਉਹ ਰਿਕਾਰਡ ਡਾਟਾ ਆਪਣੇ ਕੋਲ ਰੱਖੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਸਰਕਾਰੀ ਤੌਰ ਤੇ, ਜਾਣੀ ਕਿ ਸਰਕਾਰੀ ਦਫ਼ਤਰਾਂ ਨੂੰ ਵੀ ਘੇਰਾਂਗੇ ਔਰ ਆਈਟੀਆਈ ਮੂਹਰੇ ਧਰਨਾ ਲਾ ਕੇ ਡਿਜੀਟਲ ਤੱਕ ਪਹੁੰਚ ਕਰਕੇ ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ ਇਨਸਾਫ ਦਿਵਾਵਾਂਗੇ।
ਨਹੀਂ ਤਾਂ ਫਿਰ ਮਾਸਟਰ ਜੀ ਇਹ ਹੋ ਸਕਦਾ ਵੀ ਜੇ ਇਹਨਾਂ ਨੇ ਉਹਨਾਂ ਨੂੰ ਇਨਸਾਫ ਨਹੀਂ ਦੇਣਾ, ਜਾਂ ਫਿਰ ਆਪਣੇ ਅਦਾਰੇ ਬੰਦ ਕਰ ਦੇਣ, ਆਪਣੀ ਪ੍ਰਾਈਵੇਟ ਆਈਟੀਆਂ ਬੰਦ ਕਰ ਦੇਣ, ਲੋੜ ਹੀ ਨਹੀਂ ਇਹਨਾਂ ਨੂੰ। ਜੇ ਇਹਨਾਂ ਨੇ ਇੰਨੀ ਲੁੱਟ ਆ ਜਿਹੜੀ ਮਚਾਉਣੀ ਹੈਗੀ, ਗਰੀਬ ਬੱਚਾ, ਜਦੋਂ ਗਰੀਬ ਬੱਚੇ ਦੇ ਘਰ ਦਾ ਸਰਕਲ ਤਾਂ ਬਹੁਤ ਔਖਾ ਚੱਲਦਾ, ਉੱਥੇ ਹੀ ਇਹ ਲੋਕ ਇੰਨੀ ਲੁੱਟ ਦਾ ਕੇਂਦਰ ਬਣਾ ਰੱਖਿਆ ਤਾਂ ਉਹ ਪੜ੍ਹਾਈ ਕਿੱਥੋਂ ਕਰ ਲੂਗਾ? ਤਾਂ ਹੀ ਤਾਂ ਪੰਜਾਬ ਕੀ ਪੂਰੀ ਇੰਡੀਆ ਦੇ ਵਿੱਚ ਆ ਜਿਹੜਾ ਗਰੀਬ ਲੋਕ ਨੇ, ਜਿਹੜੇ ਗਰੀਬ ਬੱਚੇ ਨੇ, ਐਜੂਕੇਸ਼ਨ ਤੋਂ ਵਾਂਝੇ ਰਹਿ ਜਾਂਦੇ ਨੇ।
ਗੁਰਸੇਵ ਜੀ, ਜਿਹੜੀਆਂ ਇਹ ਆਈਟੀਆਈ ਤੁਸੀਂ ਕਹਿੰਦੇ ਬੰਦ ਕਰਨੇ, ਇਹ ਤਾਂ ਆਟੋਮੈਟਿਕ ਹੀ ਬੰਦ ਹੋਈਆਂ ਪਈਆਂ ਨੇ। As a term and condition law ਦੇ ਮੁਤਾਬਕ ਜਿਹੜੇ ਇਹਨਾਂ ਨੂੰ ਟਰਮ ਕੰਡੀਸ਼ਨ ਦਿੱਤੇ ਜਾਂਦੇ ਆ, ਜਿਹੜੇ ਇਹਨਾਂ ਨੂੰ ਨੋਟੀਫਿਕੇਸ਼ਨ ਦੇ ਤਹਿਤ ਇਹਨਾਂ ਦੀਆਂ ਰਜਿਸਟ੍ਰੇਸ਼ਨਾਂ ਹੋਈਆਂ ਨੇ, ਜਿਹਦੇ ਤਹਿਤ ਇਹ ਆਪਣੀ ਆਈਟੀਆਈ ਚਲਾ ਰਹੇ ਨੇ, ਉਹ ਜਦੋਂ ਕੰਡੀਸ਼ਨਾਂ ਹੀ ਨਹੀਂ ਪੂਰੀਆਂ ਕਰਦੇ, ਉਹ ਬੰਦ ਤਾਂ ਆਟੋਮੈਟਿਕ ਹੀ ਨੇ। ਪਰ ਉਹ ਫਿਰ ਉਹੀ ਗੱਲ ਆ ਜਾਂਦੀ ਆ ਕਿ ਇਹਨਾਂ ਦੀ ਰਾਜਨੀਤਿਕ ਪਹੁੰਚ ਲਾ ਲਓ।
ਮਾਸਟਰ ਜੀ ਉੱਥੇ ਉੱਥੇ ਤੁਹਾਨੂੰ ਦੱਸ ਦਿਆਂ, ਜਿਹੜੀ ਤੁਸੀਂ ਕਹਿੰਦੇ ਹੋ ਵੀ ਪੰਜ ਪਰਸੈਂਟ ਦੇ ਵਿੱਚ, ਇਹ ਕੁਛ ਨਹੀਂ, ਸਾਰੀ ਪੰਜਾਬ ਦੇ ਵਿੱਚ ਇਹਨਾਂ ਨੇ ਕੀ ਕਰਿਆ, ਇਲੈਕਟ੍ਰੀਸ਼ੀਅਨ ਦੀਆਂ ਇੱਕ ਸੀਟਾਂ ਅਲੱਗ ਤੋਂ ਰੱਖ ਕੇ ਆ ਹੋਰ ਜਿੱਦਾਂ ਕਿ ਡੀਜ਼ਲ ਮਕੈਨਿਕ ਹੋਈ, ਆਪਣਾ ਵੈਲਡਰ ਹੋਈ, ਛੋਟੀਆਂ ਟ੍ਰੇਡਾਂ ਕੋਪਾ ਹੋਈ, ਉਹਨਾਂ ਦੇ ਵਿੱਚ ਇਹਨਾਂ ਨੇ ਥੋੜੀ ਜਿਹੀ ਫੀਸ ਨਾਲ ਤਾਂ ਫੀਸ ਲੈ ਲੈਣੀ ਆ ਬੱਚੇ ਤੋਂ, ਨਾਲੇ ਇਹਨਾਂ ਨੇ ਕੀ ਕਰ ਲੈਣਾ, ਉਹਦੇ ਚ ਦਾਖਲਾ ਦਵਾ ਕੇ ਕਾਗਜ਼ਾਂ ਦੇ ਵਿੱਚ ਸ਼ੋਅ ਕਰਨਾ ਵੀ ਪੰਜ ਪਰਸੈਂਟ ਅਸੀਂ ਕੋਟਾ ਜੀ ਪੂਰਾ ਕਰਤਾ, ਉਹਨਾਂ ਨੂੰ ਦਾਖਲੇ ਦਵਾਤੇ।
ਹੂੰ ਛੋਟੇ ਟ੍ਰੇਡ ਹੋਏ ਛੋਟੇ, ਹਾਂ,
ਇਹ ਇਲੈਕਟ੍ਰੀਸ਼ੀਅਨ ਦੇ ਵਿੱਚ ਕਿਉਂ ਨਹੀਂ ਕਰਦੇ ਹੈਗੇ ਮਾਸਟਰ ਜੀ?
ਇਹ ਖਾਨਾ ਪੂਰਤੀ ਇਹਨਾਂ ਨੇ ਕਰਨੀ ਹੁੰਦੀ ਹੈ ਜੀ। ਉਹੀ ਫੇਰ ਗੱਲ ਆ ਜਾਂਦੀ ਆ ਕਿ ਸਿੱਖਿਆ ਦਾ ਜਿਹੜਾ ਵਪਾਰੀਕਰਨ ਹੋ ਰਿਹਾ, ਜਿਹੜੀ ਸਾਡੀ ਤਕਨੀਕੀ ਸਿੱਖਿਆ ਉਹਦੇ ਵਿੱਚ ਜਿਹੜਾ ਵਪਾਰੀਕਰਨ ਹੋ ਰਿਹਾ, ਉਹਦੇ ਵਿੱਚ ਜਿਹੜੀ ਵੱਡੀ ਟ੍ਰੇਡ ਆ, ਉਹਨਾਂ ਨੂੰ ਪਤਾ ਹੈ ਕਿ ਜੇ ਇਲੈਕਟ੍ਰੀਸ਼ੀਅਨ ਦੇ ਵਿੱਚ ਇਹਨਾਂ ਨੂੰ ਦਿੱਤੀ ਤਾਂ ਸਾਡੀ ਲੁੱਟ ਖਸੁੱਟ ਨਹੀਂ ਹੋਣੀ। ਕਿਉਂ? ਉਸ ਟ੍ਰੇਡ ਵਾਸਤੇ ਲੋਕ ਪੈਸਾ ਦਿੰਦੇ ਆ, ਵੱਡੀ ਬੋਲੀ ਲੱਗਦੀ ਆ, ਵੱਡਾ ਪੈਸਾ ਮਿਲਦਾ। ਇਸ ਕਰਕੇ ਉਹ ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਦੇਣ ਦੀ ਬਜਾਏ ਉਹ ਪੇਡ ਕਰ ਦਿੰਦੇ ਆ ਤੇ ਪੇਡ ਵੀ ਉਹਨਾਂ ਡੋਨੇਸ਼ਨ ਦੇ ਤੌਰ ਤੇ ਉਹਨਾਂ ਤੋਂ ਲੱਖਾਂ ਰੁਪਇਆ ਬਟੋਰਿਆ ਜਾਂਦਾ। ਜੇ ਹੁਣ ਸੱਤਰ ਸੀਟਾਂ ਦੀ ਤੁਸੀਂ ਗੱਲ ਕੀਤੀ ਹੈ, ਜੇ ਸੱਤਰ ਸੀਟਾਂ ਦੇ ਵਿੱਚ ਉਹਨਾਂ ਨੇ ਪੈਂਤੀ ਸੀਟਾਂ ਵੀ ਰੱਖ ਲਈਆਂ ਡੇਢ ਡੇਢ ਲੱਖ ਰੁਪਏ ਨੂੰ, ਤਾਂ ਉਹਨਾਂ ਕੋਲੇ ਪੰਜਾਹ ਬਵੰਜਾ ਲੱਖ ਰੁਪਇਆ ਵੈਸੇ ਹੀ ਆ ਗਿਆ। ਸੋ ਇਸੇ ਕਰਕੇ ਇੱਕ ਟ੍ਰੇਡ ਦੀ ਗੱਲ ਹੈ, ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਟ੍ਰੇਡਾਂ ਨੇ। ਇਹ ਆਪਣੀ ਕਾਗਜ਼ੀ ਖਾਨਾ ਪੂਰਤੀ ਤਾਂ ਕਰ ਦਿੰਦੇ ਆ ਪੰਜ ਪਰਸੈਂਟ ਰਿਜ਼ਰਵੇਸ਼ਨ ਦੀ ਐਸਸੀ ਭਾਈਚਾਰੇ ਨੂੰ, ਪਰ ਰੀਅਲ ਤੌਰ ਤੇ, ਸੱਚਾਈ ਤੌਰ ਤੇ ਸਾਡੇ ਬੱਚਿਆਂ ਨੂੰ ਰਾਈਟ ਨਹੀਂ ਮਿਲਦਾ।
ਇੱਕ ਹੋਰ ਗੱਲ ਸਵਾਲ ਕਰਾਂਗੇ ਮਾਸਟਰ ਜੀ, ਜਿਵੇਂ ਤੁਸੀਂ ਕਿਹਾ ਕਿ ਬੱਚੇ ਟ੍ਰੇਡ ਤੇ ਨਹੀਂ ਵੀ ਅਨਟ੍ਰੇਡ, ਉਹੀ ਗੱਲ ਆ ਵੀ ਜਿਹੜੇ ਪ੍ਰਾਈਵੇਟ ਆਈਟੀਆਈਆਂ ਦੇ ਵਿੱਚੋਂ ਬੱਚੇ ਸਕਿੱਲ ਸਿੱਖ ਕੇ ਜਾਂਦੇ ਨੇ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਜਦੋਂ ਬਿਜਲੀ ਬੋਰਡ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਪੀਐਸਪੀਸੀਐਲ ਦੇ ਵਿੱਚ ਭਰਤੀ ਹੋ ਜਾਂਦੇ ਨੇ, ਉਸ ਤੋਂ ਬਾਅਦ ਕਿਸੇ ਦੇ ਕੱਲਾ ਕੱਲਾ ਪੁੱਤਾ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਪਤਨੀ ਦਾ ਜਿਹੜਾ ਪਤੀ ਆ, ਉਹ ਜਦੋਂ ਕਿਸੇ ਟਰਾਂਸਫਾਰਮ ਦੇ ਉੱਤੇ ਜਾਂ ਕਿਸੇ ਵੱਡੇ ਇਲੈਕਟ੍ਰੀਕਲ ਜਗ੍ਹਾ ਤੇ ਕਿਤੇ ਕੰਮ ਕਰਦਾ ਤਾਂ ਉੱਥੇ ਆਪਣੀ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਤੇ ਆਪਦੀ ਉਸ ਮੌਤ ਦਾ ਜਿਹੜਾ ਸ਼ਿਕਾਰ ਹੋ ਜਾਂਦਾ। ਇਹ ਅਨਟ੍ਰੇਡ ਕਰਕੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਗੁਰਸੇਵ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਜਾਣੀ ਕਿ ਵੀ ਇੱਥੇ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ, ਇਹ ਇੱਕ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ ਕਿ ਜਿਹੜੇ ਜਦੋਂ ਵੀ ਅਸੀਂ ਐਸਸੀ ਬੀਸੀ ਦੀ ਗੱਲ ਕਰਦੇ ਹਾਂ ਤਾਂ ਜੇ ਕੁਝ ਫਿਲਾਸਫਰ ਬੰਦੇ ਜਿਹੜੇ ਜਿਨ੍ਹਾਂ ਦੇ ਜੱਟਵਾਦ ਦਾ ਕਿੱਲਾ ਹੁੰਦਾ, ਉਹ ਲੋਕ ਨਾ ਥੱਲੇ ਵੀਡੀਓ ਤੇ ਕਮੈਂਟ ਕਰਨ ਲੱਗ ਜਾਂਦੇ, ਲਓ ਜੀ ਇਹ ਤਾਂ ਐਸਸੀ ਦੀ ਗੱਲ ਕਰਦੇ ਆ, ਤਾਂ ਜਾਤੀਵਾਦ ਦੀ ਗੱਲ ਕਰਦੇ ਆ, ਤਾਂ ਇਹ ਕਰਦੇ ਆ।
ਖੰਭਿਆਂ ਤੇ ਲਟਕੇ ਰਹਿ ਜਾਂਦੇ ਨੇ ਜੀ,
ਜਦ ਕਿ ਸਾਡਾ ਰਾਈਟ ਹੈ, ਫੰਡਾਮੈਂਟਲ ਰਾਈਟ ਹੈ, ਅਸੀਂ ਉਹ ਰਾਈਟ ਦੇ ਤਹਿਤ ਸਾਨੂੰ ਰਿਜ਼ਰਵੇਸ਼ਨ ਹੈ, ਸਾਡਾ ਆਰਥਿਕ ਪੱਖ ਉੱਪਰ ਕਰਨ ਵਾਸਤੇ ਸਾਨੂੰ ਰਿਜ਼ਰਵੇਸ਼ਨ ਮਿਲਦੀ ਹੈ। ਤੇ ਜਦੋਂ ਸਾਡਾ ਬੱਚਾ ਕੋਈ ਵਧੀਆ ਢੰਗ ਦੀ ਟੈਕਨੀਕ ਲੈ ਕੇ ਜਾਂ ਆਪਣਾ ਕੋਰਸ ਪੂਰਾ ਕਰਕੇ ਕਿਸੇ ਜੌਬ ਤੇ ਜਾਂਦਾ ਤਾਂ ਉਹ ਹਰ ਗੱਲ ਦੇ ਵਿੱਚ ਐਕਸਪਰਟ ਹੁੰਦਾ। ਤੇ ਜਿਹੜੇ ਬੱਚੇ ਨੂੰ ਘਰੇ ਬੈਠੇ ਨੂੰ ਹੀ ਸਾਰਾ ਕੁਝ ਕਰਵਾਤਾ, ਉਹਨੂੰ ਪੂਰੀ ਟ੍ਰੇਨਿੰਗ ਘਰੇ ਬੈਠੇ ਨੂੰ ਦੇਤੀ, ਉਹ ਪ੍ਰੀਖਿਆ ਦੇਣ ਵੀ ਨਹੀਂ ਗਿਆ, ਪ੍ਰੈਕਟੀਕਲਾਂ ਦੇ ਵਿੱਚ ਜਾ ਕੇ ਉਹਨਾਂ ਦੇ ਨੰਬਰ ਲਾ ਕੇ ਵੱਡੀਆਂ ਹਾਂ ਮੈਰਿਟ ਬਣਾ ਕੇ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ।
ਕੱਲੇ ਸਰਟੀਫਿਕੇਟ ਹੈ ਜੀ,
ਤੇ ਜਦੋਂ ਗਵਰਨਮੈਂਟ ਜੌਬ ਦੇ ਵਿੱਚ ਜਾਂਦੇ ਆ ਤਾਂ ਮੈਰਿਟ ਦੇ ਵਿੱਚ ਉੱਪਰ ਨੰਬਰ ਉਹਨਾਂ ਦਾ ਹੁੰਦਾ ਤੇ ਉਹਨਾਂ ਪਹਿਲ ਦੇ ਆਧਾਰ ਤੇ ਚਲੇ ਜਾਂਦਾ, ਜਿਹੜਾ ਜਾਣੀ ਕਿ ਵੀ ਆ ਮੈਰਿਟ ਦੇ ਆਧਾਰ ਤੇ ਪ੍ਰਮੋਸ਼ਨਾਂ ਵੀ ਦੇ ਦਿੰਦੇ ਆ। ਤੇ ਉਹਨਾਂ ਕੋਲੇ ਜਿਹੜੀ ਸਕਿੱਲ ਆ ਉਹ ਹੁੰਦੀ ਨਹੀਂ, ਉਹਨਾਂ ਕੋਲੇ ਪ੍ਰੋਪਰ ਜਿਹੜਾ ਤਜਰਬਾ ਉਹ ਹੁੰਦਾ ਨਹੀਂ, ਤੇ ਫਿਰ ਉਹ ਇਸ ਹਰ ਫੀਲਡ ਦੇ ਵਿੱਚ ਜਾ ਕੇ ਮਾਰ ਖਾਂਦੇ ਆ।
ਹੁੰਦੀ
ਇਸੇ ਕਾਰਨ ਕਰਕੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਆ ਬਹੁਤ ਵੱਡੇ ਪੱਧਰ ਤੇ ਜਿਹੜਾ ਘਪਲਾ ਹੋ ਰਿਹਾ, ਇਹਦਾ ਆਪਾਂ ਜਿਹੜਾ ਹਾਂ ਇਹ ਸਕੈਮ ਦਾ ਆਪਾਂ ਪਰਦਾ ਸਾਫ਼ ਕਰਨ ਵਾਲੇ ਆ।
ਸਕੈਮ ਚੱਲਦਾ ਜੀ।
ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ। ਤਕਰੀਬਨ ਅਸੀਂ ਵੀਹ ਤਰੀਕ ਤੱਕ ਬਿਜੀ ਆ। ਉਸ ਤੋਂ ਬਾਅਦ ਹਰ ਆਈਟੀਆਈ ਦੇ ਮੂਹਰੇ ਅਸੀਂ ਪਹਿਲਾਂ ਤਾਂ ਆਪਣੇ ਪੱਧਰ ਤੇ ਆਪਣੀਆਂ ਲੈਟਰ ਪੈਡਾਂ ਤੇ ਸੰਯੁਕਤ ਦਲਿਤ ਮੋਰਚਾ ਔਰ ਜਿਹੜੀ ਮੇਰੀ ਆਪਣੀ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਹੈ, ਜਿਹਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਿਹੜੀਆਂ ਸਾਡੇ ਨਾਲ ਸਾਡੀ ਸੋਚ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਨਾਲ ਲਵਾਂਗੇ, ਔਰ ਜਨਰਲ ਕੈਟਾਗਰੀ ਦੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀ ਉਹਨਾਂ ਨਾਲ ਵੀ ਸਾਡਾ ਰਾਬਤਾ ਚੱਲ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਸ ਦੇ ਖਿਲਾਫ ਇਸ ਇਹਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਵਾਂਗੇ, ਜਿਹਦੇ ਵਿੱਚ ਸਾਡੇ ਕੱਲਾ ਐਸਸੀ ਨਹੀਂ ਵੀ ਉੱਥੇ ਕਿਸੇ ਵੀ ਬੰਦੇ ਨਾਲ ਕੋਈ ਧੱਕਾ ਨਾ ਹੋਵੇ। ਸ਼ਡਿਊਲ ਕਾਸਟ ਨਾਲ ਤਾਂ ਧੱਕਾ ਹੋ ਹੀ ਰਿਹਾ, ਜਿਹੜਾ ਪੰਜ ਪਰਸੈਂਟ ਉਹਨਾਂ ਦੀਆਂ ਸੀਟਾਂ ਖਾਧੀਆਂ ਜਾ ਰਹੀਆਂ ਨੇ, ਵਪਾਰੀਕਰਨ ਕੀਤਾ ਜਾ ਰਿਹਾ। ਪਰ ਹਾਂ ਜਨਰਲ ਦੇ ਵਿੱਚੋਂ ਮੈਂ ਉੱਥੇ ਹੀ ਆ ਰਿਹਾ ਵੀ ਜਨਰਲ ਤੋਂ ਵੀ ਇਹ ਬਹੁਤ ਵੱਡੇ ਵੱਡੇ ਫੰਡ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਨੇ ਜਿਹੜੇ ਉਹ ਪ੍ਰੋਵਾਈਡ ਕਰਵਾ ਦਿੱਤੇ ਜਾਂਦੇ ਆ।
ਜਰਨਲ ਤੋਂ ਵੀ ਮੋਟੀਆਂ ਫੀਸਾਂ ਲਈ ਜਾਂਦੇ ਨੇ।
ਇਸ ਗੱਲ ਦੀ ਆਪਾਂ ਮੁਹਿੰਮ ਹੈ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਦੇਖਿਓ ਤੁਸੀਂ, ਇਹ ਤੜਫਣਗੇ ਹੁਣ ਆਈਟੀਆਈ ਵਾਲੇ ਜਿੰਨੇ ਚੇਅਰਮੈਨ ਆ, ਜਦੋਂ ਇਹ ਵੀਡੀਓ ਉਹਨਾਂ ਕੋਲੇ ਜਾਣੀ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਤੇ ਉਹਨਾਂ ਨੇ ਜਦੋਂ ਭੱਜ ਨੱਠ ਕਰਨੀ ਆ, ਫਿਰ ਜਾਣੀ ਕਿ ਵੀ ਰਾਜਨੀਤਿਕ ਪਹੁੰਚ ਰੱਖਣ ਵਾਲੇ ਫਿਰ ਪਹੁੰਚ ਕਰਨਗੇ ਵੀ ਇੱਥੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਨਾ ਤਾਂ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਅੱਜ ਦਬੀ ਆ ਤੇ ਨਾ ਕੱਲ੍ਹ ਨੂੰ ਦਬੂਗੀ। ਜਿੱਥੇ ਸਾਡੇ ਹੱਕਾਂ ਦੀ ਗੱਲਬਾਤ ਆ, ਉੱਥੇ ਅਸੀਂ ਲੜਾਈ ਲੜਾਂਗੇ ਔਰ ਲੜਦੇ ਰਵਾਂਗੇ। ਸੰਯੁਕਤ ਦਲਿਤ ਮੋਰਚਾ ਵੱਲੋਂ ਵੀ ਅਸੀਂ ਬਹੁਤ ਜਲਦੀ, ਮੈਂ ਉਹਨਾਂ ਕੋਲੇ ਵੀਹ ਤਰੀਕ ਨੂੰ ਇਹ ਗੱਲ ਰੱਖਣੀ ਆ, ਉਹਨਾਂ ਦੇ ਨੋਟਿਸ 'ਚ ਲਿਆ ਕੇ ਬਹੁਤ ਵੱਡੇ ਪੱਧਰ ਤੇ ਆਪਾਂ ਇਹ ਕਾਰਵਾਈ ਪਾਵਾਂਗੇ।
ਮਾਸਟਰ ਜੀ, ਮੈਂ ਅਜੀਤ ਅਖਬਾਰ ਦੇ ਵਿੱਚੋਂ ਕਾਫੀ ਸਮੇਂ ਤੋਂ ਪੱਤਰਕਾਰੀ ਕਰਦਾ ਰਿਹਾ, Print media ਦੇ ਵਿੱਚੋਂ।
ਹੂੰ thank you. ਹੂੰ
ਉਸ ਦੇ ਵਿੱਚ ਵੀ ਨੋਟੀਫਿਕੇਸ਼ਨ ਜਿਹੜੇ ਜਾਰੀ ਹੁੰਦੇ ਨੇ, ਰੋਜ਼ਾਨਾ ਸਪੋਕਸਮੈਨ, ਦੇਸ਼ ਸੇਵਕ, ਜਗਬਾਣੀ, ਇਹਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੁੰਦੇ ਨੇ। ਅਸੀਂ ਖਬਰਾਂ ਲਾਉਂਦੇ ਹਾਂ ਇਹਨਾਂ ਅਖਬਾਰਾਂ ਦੀਆਂ, ਇਹਨਾਂ ਅਖਬਾਰਾਂ ਦੇ ਵਿੱਚੋਂ ਪੱਤਰਕਾਰ ਹਾਂ ਤੇ ਅਸੀਂ ਇਹਨਾਂ ਦੇ ਖਬਰਾਂ ਲਾਉਂਦੇ ਹਾਂ ਤੇ ਉਹਦੇ ਵਿੱਚ ਨੋਟੀਫਿਕੇਸ਼ਨ ਵੀ ਜਿਹੜੇ ਆਉਂਦੇ ਨੇਗੇ, ਡੀਜੀਟੀ ਵੱਲੋਂ ਵੀ ਨੋਟੀਫਿਕੇਸ਼ਨ ਆਉਂਦੇ, ਪਰ ਉਹਨਾਂ ਨੋਟੀਫਿਕੇਸ਼ਨਾਂ ਤੇ ਇਹ ਪ੍ਰਾਈਵੇਟ ਅਦਾਰੇ ਨੇ ਜਿਹੜੇ ਖਰੇ ਨਹੀਂ ਉਤਰ ਰਹੇ।
ਬਿਲਕੁਲ ਬਿਲਕੁਲ ਜੀ, ਇਹਨਾਂ ਨੇ ਨਾ ਤਾਂ ਖਰੇ ਪਹਿਲਾਂ ਉਤਰੇ ਸੀ, ਨਾ ਇਹ ਉਤਰ ਰਹੇ ਆ ਤੇ ਨਾ ਹੀ ਇਹ ਉਤਰਨਗੇ ਜਿੰਨਾ ਟਾਈਮ ਤੁਸੀਂ ਆਪਣੀ ਲੜਾਈ ਆਪ ਨਹੀਂ ਲੜਦੇ। ਇਹਦੇ ਵਾਸਤੇ ਸਾਨੂੰ ਇਕਜੁੱਟ ਹੋਣਾ ਪੈਣਾ। ਇੱਕ ਹੋਰ ਇੱਥੇ ਗੱਲ ਕਹਿਣੀ ਬਣਦੀ ਹੈ ਕਿ ਜਿਹੜੀਆਂ ਮੌਕੇ ਤੇ ਜਿਹੜੀਆਂ ਐਡਮਿਸ਼ਨਾਂ ਚੱਲ ਰਹੀਆਂ ਹੁੰਦੀਆਂ ਨੇ, ਉਹ ਤਾਂ ਇਹ ਵੱਡੇ ਪੈਸੇ ਲੈਂਦੇ ਹੀ ਲੈਂਦੇ ਆ, ਪਰ ਕਈ ਵਾਰੀ ਇਦਾਂ ਦੇ ਨੋਟਿਸ 'ਚ ਵੀ ਆ ਜਾਂਦੇ ਆ ਕਿ ਇੱਕ ਸਾਲ ਪੈਂਡਿੰਗ, ਕਿਉਂ ਦੋ ਸਾਲ ਦੇ ਕੋਰਸ ਨੂੰ ਇਹ ਜਦੋਂ ਆਹ ਸੈਸ਼ਨ ਲੰਘ ਵੀ ਗਿਆ ਤਾਂ ਅਗਲੇ ਸੈਸ਼ਨ ਦੀ ਤਿਆਰੀ ਹੁੰਦੀ ਆ ਤੇ ਉਸ ਤੋਂ ਬਾਅਦ ਕਹਿ ਦਿੰਦਾ ਸਾਡੇ ਕੋਲ ਇੱਕ ਸੀਟ ਪਈ ਆ ਜੀ, ਜੇ ਤੁਸੀਂ ਲੈਣੀ ਆ। ਤਾਂ ਉੱਥੇ ਵੀ ਜਾ ਕੇ ਫਿਰ ਉੱਥੇ ਕੀ ਗੱਲ, ਇੱਕ ਦਾ ਬੱਚੇ ਨੂੰ ਇਹ ਝਾਂਸਾ ਦੇ ਦਿੰਦੇ ਆ ਕਿ ਤੇਰਾ ਸਾਲ ਬਚ ਰਿਹਾ। ਉਹ ਸਾਲ ਦੇ ਵਿੱਚ ਆ ਕੇ ਲੱਖ ਡੇਢ ਲੱਖ ਰੁਪਇਆ ਫਿਰ ਵਧਾ ਦਿੰਦੇ ਆ। ਲੱਖ ਡੇਢ ਲੱਖ ਰੁਪਇਆ ਉਹਨਾਂ ਦੀ ਵੈਸੀ ਕਾਸਟ ਹੁੰਦੀ ਆ, ਤਾਂ ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਇਆ ਲੈ ਕੇ ਵੀ ਬੈਕ ਦੇ ਵਿੱਚ ਵੀ ਇਹ ਸੀਟਾਂ ਨੇ ਜਿਹੜੀਆਂ ਉਹਨਾਂ ਦੀਆਂ ਖਾਤਾ ਖਾਨਾ ਪੂਰਤੀ ਕਰਕੇ ਉਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕਰਵਾ ਦਿੰਦੇ ਆ। ਤੇ ਆਪਾਂ ਜਲਦੀ ਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਔਰ ਬਹੁਤ ਜਲਦੀ ਤੁਸੀਂ ਦੁਬਾਰਾ ਇੰਟਰਵਿਊ ਕਰਨ ਵਾਸਤੇ ਆਓਗੇ ਕਿ ਇਹਦਾ ਐਕਸ਼ਨ ਹੋਇਆ, ਔਰ ਇਸ ਐਕਸ਼ਨ ਨੂੰ ਅਸੀਂ ਬਹੁਤ ਵੱਡੇ ਪੱਧਰ ਤੇ ਐਕਸ਼ਨ ਲੈਣ ਜਾ ਰਹੇ ਹਾਂ ਔਰ।